ਆੜਤੀਆ ਐਸੋਸੀਏਸ਼ਨ ਸਰਦੂਲਗੜ੍ਹ ਵੱਲੋਂ ਅਨਾਜ ਮੰਡੀ ਵਿਖੇ ਰੁੱਖ ਲਗਾ ਕੇ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਰੁੱਖ ਲਗਾਓ ਵਾਤਾਵਰਣ ਬਚਾਓ ਮੁਹਿੰਮ ਵਿੱਚ ਯੋਗਦਾਨ ਪਾਇਆ। ਇਸ ਮੁਹਿੰਮ ਵਿੱਚ ਸਟੇਟ ਬੈਂਕ ਆਫ ਇੰਡੀਆ, ਪਨਗ੍ਰੇਨ ਅਤੇ ਮਾਰਕਫੈੱਡ ਅਧਿਕਾਰੀਆਂ ਦਾ ਵਿਸ਼ੇਸ਼ ਸਹਿਯੋਗ ਰਿਹਾ। ਇਸ ਮੌਕੇ ਤੇ ਡੀਐਸਪੀ ਸਰਦੂਲਗੜ੍ਹ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਇਸ ਮੌਕੇ ਤੇ ਕੀ ਕਿਹਾ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ।
ਅੱਜ ਅਸੀਂ ਆੜਤੀਆ ਐਸੋਸੀਏਸ਼ਨ ਦੇ ਸੱਦੇ ਤੇ ਅਨਾਜ ਮੰਡੀ ਸਰਦੂਲਗੜ੍ਹ ਵਿਖੇ ਆਏ ਹਾਂ, ਜਿੱਥੇ ਆੜਤੀਆ ਐਸੋਸੀਏਸ਼ਨ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਦਰਖਤ ਲਗਾਉਣ ਦਾ, ਵਾਤਾਵਰਨ ਨੂੰ ਬਚਾਉਣ ਦਾ ਅਤੇ ਇਸ ਹਵਾ ਨੂੰ ਸ਼ੁੱਧ ਕਰਨ ਲਈ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਅਤੇ ਇਸ ਤੋਂ ਵੱਡਾ ਉਪਰਾਲਾ ਇਹਨਾਂ ਦੀ ਵੱਡੀ ਸੋਚ ਆ ਵੀ ਵਾਤਾਵਰਨ ਨੂੰ ਬਚਾਇਆ ਜਾਵੇ ਅਤੇ ਹਰ ਆੜਤੀਏ ਨੂੰ ਇੱਕ ਇੱਕ ਬੂਟਾ ਅਸੀਂ ਨੋਮੀਨੇਟ ਕਰਤਾ ਵੀ ਉਹ ਜਿਹੜਾ ਬੂਟਾ ਵਧੀਆ ਪਾਲੂਗਾ, ਉਹਨੂੰ ਅਸੀਂ ਅਗਰਵਾਲ ਜਯੰਤੀ ਤੇ ਅਗਰਵਾਲ ਸਭਾ ਵੱਲੋਂ ਉਹਨਾਂ ਦਾ ਸਨਮਾਨ ਵੀ ਕੀਤਾ ਜਾਊਗਾ। ਇਹ 2-3 ਮਹੀਨੇ ਬਾਅਦ ਇਹਦੀ ਸਮੀਖਿਆ ਵੀ ਕੀਤੀ ਜਾਊਗੀ। ਇਹ ਨਹੀਂ ਵੀ ਕੋਈ ਅੱਜ ਬੂਟੇ ਲਾਤੇ, ਉਹਨਾਂ ਦੀ ਮੁੜ ਕੇ ਸਾਂਭ ਸੰਭਾਲ ਨਹੀਂ ਹੋਈ। ਇਹਦੀ ਸਾਂਭ ਸੰਭਾਲ ਲਈ ਵੀ ਸਪੈਸ਼ਲ ਬੰਦਾ ਡਿਪਿਊਟ ਕਰਾਇਆ ਗਿਆ। ਐਸੋਸੀਏਸ਼ਨ ਨੇ ਵੀ ਭਰੋਸਾ ਦਿੱਤਾ ਵੀ ਅਸੀਂ ਜਿਹੜੇ ਬੂਟੇ ਲਾਏ ਨੇ, ਉਹਨਾਂ ਦੀ ਸਹੀ ਸਾਂਭ ਸੰਭਾਲ ਵੀ ਕਰਾਂਗੇ ਅਤੇ ਸਾਰੇ ਆੜ੍ਹਤੀ ਐਸੋਸੀਏਸ਼ਨ ਅਤੇ ਆੜ੍ਹਤੀਆ ਸਾਹਿਬਾਨ ਨੇ ਇਹ ਭਰੋਸਾ ਦਿੱਤਾ ਸਾਰਿਆਂ ਨੂੰ ਵੀ ਜੇ ਬੂਟੇ ਲਾਏ ਨੇ ਤਾਂ ਇਹਨਾਂ ਨੂੰ ਚਲਾਉਣ ਦੇ ਵਿੱਚ ਵੀ ਸਾਡਾ ਅਹਿਮ ਯੋਗਦਾਨ ਰਹੂਗਾ। ਧੰਨਵਾਦ ਜੀ।
ਜੀ, ਅਸੀਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਦੇ ਨਿਰਦੇਸ਼ਾਂ ਮੁਤਾਬਕ, ਜੋ ਕਿ ਪੌਣ, ਪਾਣੀ, ਹਵਾ, ਹਰਿਆਲੀ ਤੇ ਮੇਨ ਉਹਨਾਂ ਦਾ ਫੋਕਸ ਆ, ਅਸੀਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਆੜ੍ਹਤੀ ਐਸੋਸੀਏਸ਼ਨ ਨੇ ਫੈਸਲਾ ਕੀਤਾ ਕਿ ਆਪਾਂ ਵੀ ਇਸ ਯੋਗਦਾਨ ਦੇ ਵਿੱਚ ਆਪਣਾ ਹਿੱਸਾ ਪਾਈਏ ਤੇ ਅੱਜ ਅਸੀਂ ਪੌਦੇ ਲਾਏ ਨੇ ਜੀ, ਜਿਹਦੇ ਵਿੱਚ ਸਾਡੇ ਮਾਣਯੋਗ ਡੀਐਸਪੀ ਮਨਜੀਤ ਸਿੰਘ ਜੀ ਪਹੁੰਚੇ ਨੇ। ਅਸੀਂ ਆੜ੍ਹਤੀ ਐਸੋਸੀਏਸ਼ਨ ਵੱਲੋਂ ਉਹਨਾਂ ਦੇ ਇੱਥੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਜੋਗੇਸ਼ ਕੁਮਾਰ ਜੀ, ਮੈਨੇਜਰ ਮਾਰਕਫੈੱਡ ਤੋਂ ਪਹੁੰਚੇ ਨੇ ਤੇ ਪਨਗ੍ਰੇਨ ਤੋਂ ਸ਼੍ਰੀ ਮਨੀਸ਼ ਕੁਮਾਰ ਜੀ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਐਸਬੀਆਈ ਮੈਨੇਜਰ ਸਾਹਿਬ ਵੀ ਪਹੁੰਚੇ ਨੇ, ਉਹਨਾਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਯੋਗਦਾਨ ਪਾਇਆ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡੇ ਪਾਰਟੀ ਵਰਕਰ ਬਿਰਸਾ ਸਿੰਘ ਜੀ, ਸੰਜੀਵ ਕੁਮਾਰ ਜੀ, ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਰਹੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਮੂਹ ਕਮੇਟੀ ਦਾ ਤੇ ਸਾਰੀ ਆੜ੍ਹਤੀ ਐਸੋਸੀਏਸ਼ਨ ਦਾ ਮੈਂ ਆਪਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇੱਕ ਇੱਕ ਪੌਦਾ ਅਸੀਂ ਪ੍ਰਧਾਨ ਜੀ ਪਾਲਾਂਗੇ, ਇੱਕ ਇੱਕ ਕੀ ਜੇ ਦੋ ਦੋ ਤਿੰਨ ਤਿੰਨ ਵੀ ਪਾਲਣੇ ਪੈ ਗਏ ਤੇ ਪਾਲਾਂਗੇ। ਅੱਜ ਤਾਂ ਅਸੀਂ ਅਨਾਜ ਮੰਡੀ ਦੇ ਵਿੱਚ ਇਹ ਟੀਚਾ ਪੂਰਾ ਕਰਿਆ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਅਨਾਜ ਮੰਡੀ ਦੇ ਨਾਲ ਜਿਹੜੀਆਂ ਵੀ ਰੋਡਾਂ ਜਾਂਦੀਆਂ ਨੇ, ਉਹਨਾਂ ਤੇ ਵੀ ਵੱਧ ਤੋਂ ਵੱਧ ਪੌਦੇ ਲਾ ਕੇ ਅਸੀਂ ਇਸ ਵਿੱਚ ਯੋਗਦਾਨ ਪਾਵਾਂਗੇ। ਸਾਨੂੰ ਜੀ ਅਸੀਂ 78ਵੀਂ 15 ਅਗਸਤ ਤੇ ਵੈਸੇ ਤਾਂ ਜੀ 78 ਪੌਦੇ ਲਾਉਣੇ ਸੀਗੇ ਜੀ, ਪਰ ਲੋਕਾਂ ਦਾ ਉਤਸ਼ਾਹ ਕਰਕੇ ਇਹ ਪੌਦੇ 100 ਦੇ ਕਰੀਬ ਪਹੁੰਚ ਚੁੱਕੇ ਨੇ ਜੀ। ਤੇ ਜਿਹਦੇ ਵਿੱਚ ਸਾਨੂੰ ਮਾਰਕਫੈੱਡ ਜੀ ਨੇ ਜੀ, ਜਗੇਸ਼ ਜੀਆਂ ਨੇ ਤੇ ਪਨਗਰੇਨ ਤੋਂ ਮਨੀਸ਼ ਜੀਆਂ ਨੇ, SBI ਦੇ ਮੈਨੇਜਰ ਸਾਹਿਬ ਨੇ ਸਾਨੂੰ ਪੂਰਨ ਯੋਗਦਾਨ ਦਿੱਤਾ ਜੀ ਇਸ 'ਚ। ਬਾਕੀ ਆੜ੍ਹਤੀ ਐਸੋਸੀਏਸ਼ਨ ਦਾ ਯੋਗਦਾਨ ਹੈ।